ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Rara sahib boutique house ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਲੀਜ਼ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਉਂਦੇ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰਿਓ, ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗੇ। ਅੱਜ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਇੱਕ ਵਾਰ ਫੇਰ ਤੋਂ wintercollection. ਲਫਾਈਨ ਦੇ ਸੂਟ ਹੋਣਗੇ ਇਹ ਸਾਰੇ, ਬਹੁਤ ਸੋਹਣੇ ਕਲਰ ਡਿਜ਼ਾਈਨ ਹੋਣਗੇ ਇਹਨਾਂ ਦੇ। ਪਹਿਲਾ ਸੂਟ ਹੈਗਾ ਆਪਣੇ ਕੋਲੇ ਰੈੱਡ ਮਹਿਰੂਨ, ਮਹਿਰੂਨ ਜਿਹਾ ਸੂਟ ਆ ਇਹ, ਨਾਭੀ ਜਿਹਾ ਸ਼ੇਡ ਤੇ ਦੇਖ ਸਕਦੇ ਹੋ। ਆਹ ਵਾਲੀ ਡਿਜ਼ਾਈਨਿੰਗ ਆ ਦੀ, ਇਹ ਲਫਾਈਨ ਦੇ ਹੋਣਗੇ ਸੂਟ। ਆਹ ਇਹਦਾ ਫਰੰਟ ਬਣਿਆ ਹੋਇਆ ਕਮੀਜ਼ ਦਾ, ਆਹ ਵਾਲੀ ਇਹਦੀ ਨੈਕ ਲਾਈਨ ਬਣੀ ਹੋਈ ਆ। ਇਹਦੇ ਬੈਕ ਫਰੰਟ ਦੋਨੇ ਪਾਸੇ ਪ੍ਰਿੰਟ ਹੋਊਗਾ ਸੂਟ ਦੇ। ਆਹ ਵਾਲਾ ਬੈਕ ਤੇ ਇਹਦੇ ਡਿਜ਼ਾਈਨ ਬਣਿਆ ਹੋਇਆ, ਸਾਈਡ ਤੇ ਇਹਦੇ ਬਰਾਬਰ ਬਾਹਾਂ ਤੇ ਵੀ ਡਿਜ਼ਾਈਨ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਆਹ ਵਾਲੀ ਇਹਦੇ ਨਾਲ ਲਫਾਈਨ ਦੀ ਹੋਈ ਬਾਟਮ ਰੱਖੀ ਹੋਈ ਹੈ ਮਹਿਰੂਨ ਕਲਰ ਦੀ। ਆਹ ਵਾਲਾ ਇਹਦੇ ਨਾਲ ਸੌਲ ਹੈਗਾ, ਬਹੁਤ ਜ਼ਿਆਦਾ ਵਧੀਆ ਕੱਪੜਾ ਹੈਗਾ ਇਹ। ਆਹ ਵਾਲਾ ਸੌਲ ਰੱਖਿਆ ਹੋਇਆ ਇਹਦੇ ਨਾਲ, ਦੇਖੋ ਤੁਸੀਂ ਸੌਲ ਦੀ ਡਿਜ਼ਾਈਨਿੰਗ ਕਿੰਨੀ ਸੋਹਣੀ ਆ। ਇਹਨਾਂ ਵਿੱਚ ਕੋਈ ਵੀ ਕਲਰ ਕਿਸੇ ਮੇਰੀ ਭੈਣ ਨੂੰ ਪਸੰਦ ਹੋਊਗਾ ਤਾਂ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਆਹ ਵਾਲਾ ਸੂਟ ਹੈ, ਇਦਾਂ ਬਣ ਕੇ ਤਿਆਰ ਹੋਊਗਾ। ਅਗਲਾ ਕਲਰ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਗਾ, ਦੇਖੋ ਤੁਸੀਂ ਕਿੰਨਾ ਪਿਆਰਾ ਜਿਹਾ ਸ਼ੇਡ ਹੈਗਾ, ਦੇਖ ਸਕਦੇ ਹੋ। ਆਹ ਡਿਜ਼ਾਈਨ ਬਣਿਆ ਹੋਇਆ ਇਹਦਾ, ਤਿੰਨ ਕਲਰ ਨੇ, ਇਹ ਡਿਜ਼ਾਈਨ ਸੇਮ ਨੇ ਆਪਣੇ ਕੋਲੇ। ਆਹ ਵਾਲੀ ਇਹਦੀ ਨੈਕ ਲਾਈਨ ਬਣੀ ਹੋਈ ਆ, ਆਹ ਵਾਲੀ ਇਹਦੀ ਬੈਕ ਬਣੀ ਹੋਈ ਆ। ਆਹ ਵਾਲੀ ਇਹਦੇ ਨਾਲ ਬਾਟਮ ਰੱਖੀ ਹੋਈ ਹੈ, ਲਫਾਈਨ ਦੀ ਬਾਟਮ ਆ ਗਈ। ਇਹਦੇ ਤੇ ਬਰਬਰ ਬਿਲਕੁਲ ਨਹੀਂ ਆਊਗਾ ਕੱਪੜੇ ਤੇ, ਕਿਉਂਕਿ ਲਫਾਈਨ ਦੇ ਨੇ। ਆਹ ਵਾਲਾ ਇਹਦੇ ਨਾਲ ਸੌਲ ਰੱਖਿਆ ਹੋਇਆ, ਸੌਲ ਦਾ ਵੀ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਵਧੀਆ ਖੁੱਲਾ ਡੁੱਲਾ ਸੌਲ ਆ।
ਅਗਲਾ ਕਲਰ ਹੈਗਾ ਇਹਦੇ ਵਿੱਚ ਆਪਣੇ ਕੋਲੇ ਮਾਸਟਰਡ। ਇਹ ਮਾਸਟਰਡ ਕਲਰ ਦਾ ਸੂਟ ਆ, ਡਿਜ਼ਾਈਨਿੰਗ ਸੇਮ ਆ। ਆ ਘੇਰਾ ਬਣਿਆ ਹੋਇਆ ਇਹਦਾ, ਪੱਲੇ ਤੇ ਆਉਣਗੇ ਫਲਾਵਰ। ਬੈਕ ਫਰੰਟ ਦੋਨੇ ਪਾਸੇ ਡਿਜ਼ਾਈਨ ਆਊਗਾ ਇਹਦੇ। ਇਦਾਂ ਹੀ ਨੈਕ ਲਾਈਨ ਬਣੀ ਹੋਈ ਆ। ਢਾਈ ਢਾਈ ਮੀਟਰ ਦੀ ਕੱਟ ਹੁੰਦੀ ਹੈ ਇਹ, ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ। ਤੇ ਆਹ ਵਾਲੀ ਇਹਦੀ ਬਾਟਮ ਆ ਗਈ, ਆਹ ਵਾਲਾ ਇਹਦੇ ਨਾਲ ਸ਼ਾਲ ਆ ਗਿਆ। ਦੇਖ ਸਕਦੇ ਹੋ ਤੁਸੀਂ, ਮਸਟਰਡ ਕਲਰ ਦਾ ਸ਼ਾਲ ਆ ਇਹ। ਮਾੜਾ ਜਿਹਾ ਵੀਡੀਓ 'ਚ ਕਲਰ ਇੱਧਰ ਉੱਧਰ ਹੋ ਸਕਦਾ, ਪਰ ਸੇਮ ਹੈਗਾ, ਮਸਟਰਡ ਕਲਰ ਹੈਗਾ ਇਹ। ਵੀਡੀਓ 'ਚ ਥੋੜਾ ਜਿਹਾ ਯੈਲੋ ਯੈਲੋ ਜਿਹਾ ਦਿਖ ਰਿਹਾ ਹੈਗਾ। ਦੇਖ ਸਕਦੇ ਹੋ ਤੁਸੀਂ ਨੇੜੇ ਤੋਂ। ਇਹ ਆਪਣੇ ਕੋਲੇ ਤਿੰਨ ਕਲਰ ਇੱਕ ਡਿਜ਼ਾਈਨ ਦੇ ਸੀਗੇ। ਅਗਲਾ ਕਲਰ ਹੈਗਾ ਆਪਣੇ ਕੋਲੇ ਗ੍ਰੇ। ਇਹਦਾ ਵੀ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਹੈ ਸੂਟ ਦਾ ਵੀ। ਕੱਪੜਾ ਬਹੁਤ ਜ਼ਿਆਦਾ ਵਧੀਆ ਇਹ, ਬਿਲਕੁਲ ਸੌਫਟ ਸੌਫਟ ਪਿਆ ਗਾ। ਦੇਖੋ ਤੁਸੀਂ ਇਹਦਾ ਡਿਜ਼ਾਈਨ। ਆਹ ਵਾਲਾ ਇਹਦਾ ਫਰੰਟ ਬਣਿਆ ਹੋਇਆ, ਆਹ ਵਾਲਾ ਇਹਦਾ ਬੈਕ ਬਣਿਆ ਹੋਇਆ। ਆਹ ਵਾਲੀ ਬੈਕ ਹੈ ਇਹਦੀ, ਬੈਕ ਫਰੰਟ ਦੋਨੇ ਪਾਸੇ ਪ੍ਰਿੰਟ ਆਊਗਾ। ਆਹ ਵਾਲੀ ਇਹਦੇ ਨਾਲ ਬਾਟਮ ਰੱਖੀ ਹੋਈ ਹੈ ਲਫੈਨ ਦੀ। ਅੱਜ ਵਾਲੇ ਸਾਰੇ ਸੂਟ ਜਿਹੜੇ ਹੋਣਗੇ ਲਫੈਨ ਦੇ ਹੋਣਗੇ। ਤੇ ਆਹ ਵਾਲਾ ਇਹਦੇ ਨਾਲ ਸ਼ਾਲ ਹੈਗਾ, ਦੇਖ ਸਕਦੇ ਹੋ। ਸ਼ਾਲ ਦਾ ਡਿਜ਼ਾਈਨ ਦੇਖੋ ਕਿੰਨਾ ਜ਼ਿਆਦਾ ਸੋਹਣਾ, ਡਿਜ਼ਾਈਨ ਵੀ ਸੋਹਣਾ, ਸ਼ਾਲ ਦਾ ਸਟੱਫ ਵੀ ਵਧੀਆ ਗਾ। ਦੇਖੋ ਤੁਸੀਂ ਕਿੰਨਾ ਵਧੀਆ ਕਲਰ ਹੈਗਾ। ਅਗਲਾ ਕਲਰ ਉਸ ਤੋਂ ਵੀ ਜ਼ਿਆਦਾ ਸੋਹਣਾ ਆਪਣੇ ਕੋਲੇ। ਇਹਦਾ ਬਸ ਇਦਾਂ ਦਾ ਹੀ ਡਿਜ਼ਾਈਨ ਹੈ ਇਹਦੇ ਵਿੱਚ ਸ਼ਰਟ 'ਚ। ਆਹ ਵਾਲੀ ਸ਼ਰਟ ਆ ਗਈ, ਦੇਖ ਸਕਦੇ ਹੋ ਤੁਸੀਂ ਨੇੜੇ ਤੋਂ ਕਰਕੇ। ਆਹ ਵਾਲੀ ਇਹਦੇ ਨਾਲ ਰੱਖੀ ਹੋਈ ਆ ਬਾਟਮ।
ਆਹ ਵਾਲਾ ਇਹਦੇ ਨਾਲ ਸ਼ਾਲ ਹੈਗਾ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇ ਆਹ ਡਿਜ਼ਾਈਨ 'ਚ। ਆਹ ਇਹਦਾ ਸ਼ਾਲ ਬਣਿਆ ਹੋਇਆ, ਸ਼ਾਲ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਖੁੱਲ੍ਹਾ ਡੁੱਲਾ ਸ਼ਾਲ ਹੈਗਾ। ਅਗਲਾ ਕਲਰ ਇਹਦੇ ਵਿੱਚ ਆਪਣੇ ਕੋਲੇ ਹੈਗਾ ਪਿੰਕ। ਪਿੰਕ ਕਲਰ ਦਾ ਸੂਟ ਆ ਇਹ ਵਾਲਾ। ਡਿਜ਼ਾਈਨਿੰਗ ਦੇਖੋ ਅੱਜ ਵਾਲੇ ਸੂਟਾਂ ਦੀ ਸਾਰਿਆਂ ਦੀ ਇੱਕ ਤੋਂ ਇੱਕ ਵੱਧ ਸੋਹਣੀ ਹੈਗੀ। ਪਿੰਕ ਜਿਹਾ ਸ਼ੇਡ ਤੇ ਆ ਜਾਂਦਾ ਇਹ, ਨੇੜੇ ਤੋਂ ਕਰਕੇ ਦੇਖ ਸਕਦੇ ਹੋ ਤੁਸੀਂ। ਗਾਜਰੀ ਪਿੰਕ ਜਿਹਾ ਹੈਗਾ ਇਹ, ਪਿੰਕ ਵੀ ਨਹੀਂ ਕਹਿ ਸਕਦੇ, ਜਿਵੇਂ ਗਾਜਰੀ ਪਿੰਕ ਜਿਹਾ ਹੁੰਦਾ ਨਾ, ਉਹ ਵਾਲਾ ਹੈਗਾ। ਆਹ ਵਾਲੀ ਇਹਦੀ ਬਾਟਮ ਸ਼ਾਲ ਹੈਗਾ, ਆਹ ਵਾਲਾ ਇਹਦਾ ਇਹਦੀ ਬਾਟਮ ਆ ਗਈ ਤੇ ਆਹ ਨਾਲ ਆ ਗਿਆ ਇਹਦੇ ਸ਼ਾਲ। ਸਾਰੇ ਸੂਟ ਅੱਜ ਵਾਲੇ ਸ਼ਾਲ ਦੇ ਨਾਲ ਨੇ। ਬਹੁਤ ਸੋਹਣੇ ਡਿਜ਼ਾਈਨ ਨੇ, ਬਹੁਤ ਸੋਹਣੇ ਰੰਗ ਨੇ ਸਰਦੀਆਂ ਵਾਲੇ। ਇਹਨਾਂ ਵਿੱਚ ਕੋਈ ਵੀ ਕਲਰ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆ, ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਸਕਰੀਨ ਤੇ ਆਪਣਾ ਨੰਬਰ ਚੱਲਦਾ ਹੁੰਦਾਗਾ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਰਿਕੁਐਸਟ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ।